ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ, ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਤ ਸੰਗਤ ਜੀਓ, ਆਓ ਜੋ ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਇੱਕ ਲੜੀ ਦਾ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਹੀਂ ਤੇ ਦੁੱਖਾਂ ਕਲੇਸ਼ਾਂ, ਰੋਗਾਂ ਸੋਗਾਂ, ਕਾੜਿਆਂ ਸਾੜਿਆਂ, ਚਿੰਤਾ ਫਿਕਰਾਂ, ਜਮਾਂ ਦੀ ਮਾਰ ਅੱਜ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ। ਪਰ ਇਹਨਾਂ ਦਾ ਜੋ ਅਸਹਿ ਤੇ ਅਕਹਿ ਦੁੱਖ ਸਹਾਰਨ ਨੂੰ ਮਿਲਦਾ ਸਾਨੂੰ ਵਾਰ-ਵਾਰ, ਸਤਿਗੁਰਾਂ ਦੀ ਕਿਰਪਾ ਦੁਆਰਾ ਆਪਾਂ ਇਹ ਤੋਂ ਉੱਚੀ ਸੁੱਚੀ ਸੋਚ, ਜੀਵਨ ਜਾਚ, ਜੀਵਨ ਜੁਗਤੀ ਸਤਿਗੁਰਾਂ ਕੋਲ ਲੈ ਕੇ ਤੇ ਇਸ ਜੀਵਨ ਨੂੰ ਸਫਲ ਬਣਾ ਲਈਏ। ਕੋਈ ਵੀ ਕੰਮ ਕਰਦੇ ਸੀ ਪਿਆਰਿਓ, ਸਫਲ ਤੋਂ ਕੀ ਭਾਵ ਆ? ਜੇ ਤੇ ਕੰਮ ਸਾਡਾ ਹੋ ਗਿਆ ਰਾਸ, ਕੀਤੀ ਹੋਈ ਮਿਹਨਤ ਜੇ ਤਾਂ ਹੋ ਗਈ ਪੂਰੀ, ਅਸੀਂ ਕਹਿੰਦੇ ਕੰਮ ਰਾਸ ਹੋ ਗਿਆ, ਸਫਲ ਹੋ ਗਿਆ। ਆਪਣੇ ਕੰਮ ਵਿੱਚ ਫਲਾਨਾ ਬੰਦਾ ਸਫਲ ਹੋ ਗਿਆ। ਤੇ ਜੇ ਕੰਮ 'ਚ ਪੂਰਾ ਨਾ ਉਤਰ ਸਕੇ, ਕੋਈ ਵੀ ਕੰਮ ਕਰਦਾ, ਉਹ 'ਚ ਪੂਰਾ ਨਾ ਉਤਰ ਸਕੇ, ਤੇ ਫਿਰ ਉਹ ਕੰਮ ਅਸਫਲ ਹੋ ਗਿਆ, ਫੇਲ ਹੋ ਗਿਆ। ਕੀਤੀ ਹੋਈ ਮਿਹਨਤ ਇਹਦੀ ਸਫਲ ਹੋ ਗਈ। ਆਮ ਸਾਡੀ ਆਮ ਬੋਲੀ ਹੈ ਨਾ ਸਾਡੀ, ਤੇ ਨਹੀਂ ਤੇ ਸਿੱਧਾ ਸਿੱਧਾ ਹੀ ਕਹਿ ਦਿੰਦੇ ਪੰਜਾਬੀ ਵਿੱਚ ਵੀ ਕੰਮ ਤਾਂ ਕੀਤਾ ਪਰ ਫੇਲ ਹੋ ਗਿਆ, ਉਸ ਕੰਮ ਵਿੱਚ ਫੇਲ ਹੋ ਗਿਆ। ਇਸ ਕਰਕੇ ਹਰ ਬੰਦਾ ਚਾਹੁੰਦਾ ਹੈ ਕਿ ਮੈਂ ਆਪਣੇ ਕੰਮ ਵਿੱਚ ਪਾਸ ਹੋ ਜਾਵਾਂ, ਪਰ ਇੱਕੋ ਹੀ ਦੁੱਖ ਦੀ ਗੱਲ ਆ, ਸੰਸਾਰ ਦੇ ਕੰਮਾਂ ਵਿੱਚ ਤਾਂ ਸਫਲ ਹੋਣਾ ਚਾਹੁੰਦਾ ਹੈ ਇਨਸਾਨ, ਸੰਸਾਰ ਦੇ ਕੰਮਾਂ ਵਿੱਚ ਤਾਂ ਸਫਲ ਹੋਣਾ ਚਾਹੁੰਦਾ ਹੈ, ਪਰ ਧਰਮ ਦੀ ਦੁਨੀਆ ਵਿੱਚ ਸਫਲ ਨਹੀਂ ਹੋਣਾ ਚਾਹੁੰਦਾ। ਹਾਲਾਂਕਿ ਇਹ ਸਾਰੇ ਦੁੱਖ ਜਿੰਨੇ ਆ, ਜਿੰਨੇ ਦਾ ਆਪਾਂ ਪਿੱਛੇ ਜ਼ਿਕਰ ਕੀਤਾ, ਇਹ ਸਾਰੇ ਦੁੱਖ ਜਿਹੜੇ ਆ, ਇਹ ਗੁਰੂ ਦੀ ਸ਼ਰਨ ਵਿੱਚ ਪਿਆ ਆਉਣੇ, ਧਰਮ ਦੀ ਦੁਨੀਆ ਵਿੱਚ ਧਰਮ ਦੇ ਮਾਰਗ ਤੇ ਚੱਲ ਕੇ ਆਉਣੇ ਸੁੱਖ। ਸੁੱਖਾਂ ਵਾਲੇ ਪਾਸੇ ਨਹੀਂ ਜਾ ਰਹੇ, ਜਾ ਰਹੇ ਅਸੀਂ ਦੁੱਖਾਂ ਵਾਲੇ ਪਾਸੇ ਨੂੰ। ਹੈਰਾਨੀ ਦੀ ਗੱਲ ਇਹ ਆ ਕਿ ਮੰਗ ਰਹੇ ਅਸੀਂ ਸੁੱਖ, ਮਿਲ ਰਿਹਾ ਦੁੱਖ। ਤੇ ਕੋਈ ਤਾਂ ਕੋਈ ਕਾਰਨ ਹੈ ਨਾ। ਹੁਣ ਪਾਤਸ਼ਾਹ ਤਾਂ ਕਹਿੰਦੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਵੀ ਜਿਹੜਾ ਵੀ ਆਪਣੇ ਮਾਲਕ ਕੋਲੋਂ ਕੋਈ ਜੋ ਕੁਛ ਮੰਗਦਾ ਹੈ, ਉਹਨੂੰ ਮਿਲ ਜਾਂਦਾ ਹੈ, ਤੇ ਕੋਈ ਸ਼ੱਕ ਨਹੀਂ, ਮਿਲਦਾ ਹੈ। ਜਿਹੜਾ ਕੋਈ ਆਪਣੇ ਮਾਲਕ ਤੋਂ ਮੰਗਦਾ ਨਾ, ਜੋ ਕੁਝ ਵੀ ਮੰਗਦਾ ਮਿਲਦਾ ਹੈ। ਇਹ ਗੱਲ ਵੱਖਰੀ ਹੈ ਕਿ ਦੇਰੀ ਹੋ ਸਕਦੀ ਹੈ। ਐਡੀ ਵੱਡੀ 84 ਲੱਖ ਜੂਨ ਜਿਹਦੇ ਪਾਤਸ਼ਾਹ ਨੇ ਕਾਰਜ ਰਾਸ ਕਰਨੇ, ਦੇਰੀ ਹੋ ਸਕਦੀ ਆ, ਪਰ ਇਹ ਗੱਲ ਨਹੀਂ ਵੀ ਮੰਗੀ ਹੋਈ ਚੀਜ਼ ਨਾ ਮਿਲੇ। ਗੁਰੂ ਤੋਂ ਨਾ ਮਿਲੇ, ਸੰਸਾਰ ਤੋਂ ਨਾ ਮਿਲੇ ਤੇ ਵੀਹ ਨਾ ਮਿਲੇ। ਗੁਰੂ ਤੋਂ ਕੋਈ ਚੀਜ਼ ਮੰਗੀ ਤੇ ਨਾ ਮਿਲੇ ਤਾਂ ਕੋਈ ਕਾਰਨ ਹੀ ਨਹੀਂ। ਫਿਰ ਜੇ ਨਹੀਂ ਮਿਲੀ ਤੇ ਕੋਈ ਕਾਰਨ ਆ, ਨਹੀਂ ਮਿਲੀ ਤਾਂ ਕੋਈ ਕਾਰਨ ਆ। ਅਸੀਂ ਉਸ ਕਾਰਨ ਦੀ ਪੜਚੋਲ ਨਹੀਂ ਕਰਨਾ ਚਾਹੁੰਦੇ। ਮੰਗ ਰਹੇ ਹਾਂ ਸੁੱਖ, ਮਿਲ ਰਿਹਾ ਦੁੱਖ।
ਤੇ ਕਾਰਨ ਇੱਕੋ ਸਾਫ਼ ਜਿਹਾ ਕਾਰਨ ਹੈ ਪਿਆਰਿਓ, ਇਹ ਆ ਸਾਡੇ ਕਰਮ। ਜੇ ਅਸੀਂ ਕਰਮ ਹੀ ਸੁੱਖਾਂ ਵਾਲਾ ਨਾ ਕਰਾਂਗੇ, ਜੇ ਅਸੀਂ ਕਰਮ ਹੀ ਸੁੱਖਾਂ ਵਾਲਾ ਨਾ ਕਰਾਂਗੇ, ਦੁੱਖਾਂ ਵਾਲਾ ਕਰਾਂਗੇ, ਤੇ ਮਿਲਣਾ ਤੇ ਜਿਹੜਾ ਕਰਮ ਹੈ ਨਾ, ਉਹਨੂੰ ਹੀ ਫਲ ਲੱਗਣਾ ਨਾ। ਮਿਲਣਾ ਤਾਂ ਉਹੀ ਹੈ ਨਾ, ਜਿਸ ਦਾ ਜਿਹੜਾ ਕਰਮ ਕਰਾਂਗੇ ਉਹਦਾ ਹੀ ਫਲ ਮਿਲਣਾ ਨਾ। ਪਿਆਰਿਓ, ਕਿਸੇ ਨੂੰ ਰਵਾਵਾਂਗੇ ਤੇ ਕਦੀ ਹੱਸ ਨਹੀਂ ਸਕਦੇ, ਕਿਸੇ ਨੂੰ ਦੁੱਖ ਦੇਵਾਂਗੇ ਤੇ ਸੁਖੀ ਨਹੀਂ ਹੋ ਸਕਦੇ। ਕਿਸੇ ਨੂੰ ਸੁੱਖ ਵੰਡਾਂਗੇ, ਉਹੀ ਸੁੱਖ ਪਰਤ ਕੇ ਸਾਡੇ ਕੋਲ ਆ ਜਾਣਗੇ। ਆਪਾਂ ਕਈ ਵਾਰ ਉਦਾਹਰਨ ਦਿੰਦੇ ਹੁੰਦੇ ਹਾਂ ਵੀ ਗੇਂਦ ਮਾਰੀਏ ਕੰਧ ਵਿੱਚ, ਉਹ ਗੇਂਦ ਕੰਧ ਨੂੰ ਟਕਰਾ ਕੇ ਆਪਣੇ ਵੱਲ ਹੀ ਆਉਂਦੀ ਆ। ਕੋਈ ਚੀਜ਼ ਉੱਪਰ ਨੂੰ ਸੁੱਟੋ, ਉਹ ਸਾਡੇ ਵੱਲ ਵਾਪਸ ਥੱਲੇ ਨੂੰ ਆ ਜਾਂਦੀ ਆ। ਇਹੀ ਚੀਜ਼ ਆ ਪਿਆਰੋ, ਖੁਸ਼ੀਆਂ ਵੰਡਾਂਗੇ ਤੇ ਖੁਸ਼ੀਆਂ ਆਉਣਗੀਆਂ, ਤੇ ਦੁੱਖ ਦੇਵਾਂਗੇ ਤੇ ਦੁੱਖ ਆਉਣਗੇ। ਇਸ ਕਰਕੇ ਦੇ ਰਹੇ ਦੁੱਖ, ਭਾਵੇਂ ਕਿਸੇ ਤਰੀਕੇ ਨਾਲ ਦੇ ਰਹੇ, ਦੁੱਖ ਦੇਣ ਦਾ ਇੱਕ ਤਰੀਕਾ ਨਹੀਂ ਨਾ, ਦੁੱਖ ਦੇਣ ਦਾ ਇੱਕ ਤਰੀਕਾ ਨਹੀਂ ਇਨਸਾਨ ਦਾ, ਅਨੇਕਾਂ ਤਰੀਕਿਆਂ ਦੇ ਨਾਲ ਦੁੱਖ ਦੇ ਰਿਹਾ ਖਾਲਕ ਦੀ ਖਲਕਤ ਨੂੰ। ਖਾਲਕ ਦੀ ਖਲਕਤ ਨੂੰ ਅਨੇਕ ਪ੍ਰਕਾਰ ਨਾਲ ਦੁੱਖ ਦੇ ਰਿਹਾ, ਤੇ ਫਿਰ ਸੁਖੀ ਕਿੱਥੋਂ ਹੋਊਗਾ ਜੀ? ਪਾਤਸ਼ਾਹ ਸਾਨੂੰ ਸੁੱਖ ਦਾ ਹੀ ਢੰਗ ਦੱਸਦੇ ਆ। ਪਿਆਰਿਆ, ਤੂੰ ਮੇਰੇ ਨਾਲ ਜੁੜਿਆ ਰਹਿ, ਸਤਸੰਗ ਵਿੱਚ ਆ, ਤੈਨੂੰ ਮੈਂ ਇਹੋ ਜਿਹੀ ਜੀਵਨ ਜਾਚ ਦੱਸੂੰਗਾ, ਤੈਨੂੰ ਕਦੇ ਤੇਰੇ ਕੋਲੋਂ ਸੁੱਖ ਮੁੱਕਣਾ ਹੀ ਨਹੀਂ, ਦੁੱਖ ਆਉਣਾ ਹੀ ਨਹੀਂ। ਬਕਾਇਦਾ ਲਿਖ ਕੇ ਦਿੱਤਾ ਪਾਤਸ਼ਾਹ ਨੇ ਸਾਨੂੰ, ਐਫੀਡੇਵਿਟ ਦਿੱਤਾ ਭਰ ਕੇ, ਪਾਤਸ਼ਾਹ ਨੇ ਲਿਖ ਕੇ। ਉਹਨਾਂ ਨੇ ਸ਼ਰਤ ਇੱਕ ਰੱਖੀ, ਪਰ ਸ਼ਰਤ ਇੱਕ ਰੱਖੀ ਹੈ ਗੁਰੂ ਨਾਨਕ ਸਾਹਿਬ ਨੇ, ਜਿਨ੍ਹਾਂ ਦੀ ਆਪਾਂ ਕਥਾ ਕਹਾਣੀ ਕਰ ਰਹੇ ਹਾਂ। ਉਹ ਕਹਿੰਦੇ, ਪਰ ਕਾ ਬੁਰਾ ਨਾ ਰਾਖੋ ਚੀਤ। ਕਹਿੰਦੇ, ਹੇ ਇਨਸਾਨ, ਸ਼ਰਤ ਇਹੋ ਹੀ, ਇਕੱਲੀ ਇੱਕੋ ਹੀ ਸ਼ਰਤ ਆ ਕਿ ਤੂੰ ਕਿਸੇ ਦਾ ਬੁਰਾ ਨਾ ਸੋਚ। ਕਰਨਾ ਤਾਂ ਬਹੁਤ ਦੂਰ ਆ, ਕਰਨਾ ਤਾਂ ਹੈ ਹੀ ਨਹੀਂ ਬੁਰਾ ਕਿਸੇ ਦਾ, ਪਰ ਸੋਚ ਵੀ ਨਾ ਕਦੇ ਬੁਰਾ ਕਿਸੇ ਦਾ। ਤੇ ਤਾ ਕੋ ਦੁੱਖ ਨਹੀਂ ਭਾਈ ਮੀਤ। ਮੇਰੇ ਭਰਾਵਾ, ਜੇ ਤੈਨੂੰ ਦੁੱਖ ਆ ਜਾਏ ਤੇ ਮੈਂ ਜ਼ਿੰਮੇਵਾਰ ਬੈਠਾ ਹਾਂ, ਤੈਨੂੰ ਦੁੱਖ ਨਹੀਂ ਆਊ ਬਿਲਕੁਲ, ਪਰ ਸ਼ਰਤ ਇਹ ਹੋਈ ਹੈ ਕਿ ਤੂੰ ਕਿਸੇ ਦਾ ਬੁਰਾ ਨਾ ਸੋਚਦਾ ਹੋਵੇਂ, ਕਰਦਾ ਨਹੀਂ, ਸੋਚਦਾ ਨਾ ਹੋਵੇਂ। ਇਹੋ ਕੁਝ ਸਮਝਾਉਣ ਵਾਸਤੇ ਪਾਤਸ਼ਾਹ ਜੀ ਉਦਾਸੀਆਂ ਨੂੰ ਨਿਕਲਣ ਦੀ ਤਿਆਰੀ ਕਰ ਰਹੇ ਨੇ। ਇਹੋ ਸਮਝਾਉਣ ਵਾਸਤੇ ਨਾ ਸੰਸਾਰ ਨੂੰ, ਇਹੋ ਸੰਦੇਸ਼ਾ ਦੇਣ ਵਾਸਤੇ, ਸੰਸਾਰ ਨੂੰ ਸੁਖੀ ਕਰਨ ਵਾਸਤੇ, ਸੁੱਖ ਦਾ ਢੰਗ ਦੱਸਣ ਵਾਸਤੇ, ਜੀਵਨ ਜਾਚ ਦੱਸਣ ਵਾਸਤੇ ਪਾਤਸ਼ਾਹ ਹੁਣ ਸੰਸਾਰ ਵਿੱਚ ਘੁੰਮਣ ਦਾ ਇਰਾਦਾ ਬਣਾ ਲਿਆ।
ਤੇ ਜਦੋਂ ਸਤਿਗੁਰਾਂ ਕੋਲੋਂ ਸ਼ਬਦ ਲੈ ਕੇ ਆਏ, ਗੁਰੂ ਵਾਲੇ ਬਣ ਕੇ ਆਏ, ਤੇ ਆਏ ਕਿੱਥੇ? ਆਪਾਂ ਕੱਲ੍ਹ ਇੱਥੋਂ ਵਿਚਾਰ ਬੰਦ ਕੀਤੀ ਸੀ ਵੀ ਆਏ ਕਿੱਥੇ ਫਿਰ ਉਹ? ਆਏ ਸ਼ਮਸ਼ਾਨ ਘਾਟ ਵਿੱਚ। ਲੋਕਾਂ ਨੇ ਕਿਹਾ ਵੀ ਨਾਨਕ ਪਾਗਲ ਹੋ ਗਿਆ, ਆਪਣੇ ਘਰ ਨਹੀਂ ਗਿਆ, ਨਵਾਬ ਦੇ ਘਰ ਨਹੀਂ ਗਿਆ, ਬੀਬੀ ਨਾਨਕੀ ਜਿਹਦੇ ਨਾਲ ਐਡਾ ਵੱਡਾ ਪਿਆਰ ਸੀ ਉਹਦੇ ਘਰ ਨਹੀਂ ਗਿਆ, ਤੇ ਸ਼ਮਸ਼ਾਨ ਘਾਟ। ਸਾਨੂੰ ਸਮਝਾਉਣਾ ਚਾਹੁੰਦੇ ਸੀ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਸੱਜਣਾ, ਜੇ ਇਹ ਮਾਰਗ ਆ ਧਰਮ ਦਾ, ਸ਼ਮਸ਼ਾਨ ਘਾਟ, ਇਹ ਮਾਰਗ ਧਰਮ ਦਾ ਮਾਰਗ ਆ, ਧਰਮ ਦਾ ਮਾਰਗ, ਇੱਥੋਂ ਧਰਮ ਦਾ ਮਾਰਗ ਸ਼ੁਰੂ ਹੋਣਾ। ਅਸੀਂ